ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਉਹੀ ਅਪੀਲ ਕਿ ਭਾਈ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਹੁਣ ਰਹੀ ਗੱਲ ਅੱਜ ਦੀ ਵੀਡੀਓ ਦੀ, ਅੱਜ ਜਿਹੜੀ ਮੈਂ ਗੱਲ ਕਰਨੀ ਹੈ ਇਹ ਤਾਂ ਜਿਹੜਾ ਮੰਤਰ ਹੈ ਮੋਦੀ ਸਾਹਿਬ ਕੋਲ ਤੇ ਅਮਿਤ ਸ਼ਾਹ ਕੋਲ, ਸ਼ਾਮ ਦਾਮ ਦੰਡ ਭੇਦ ਦੀ ਜੋ ਨੀਤੀ ਉਹ ਅਪਲਾਈ ਕਰ ਰਹੇ ਨੇ ਤੇ ਦੇਸ਼ ਦੀ ਰਾਜਨੀਤੀ ਦੇ ਵਿੱਚ ਵਿਰੋਧੀਆਂ ਨੂੰ ਹਰ ਰੋਜ਼ ਚਿੱਤ ਕਰ ਰਹੇ ਨੇ। ਕੱਲ੍ਹ ਤੱਕ ਕਰਤੀ ਕਮਾਲ, ਜਦੋਂ ਰਾਜ ਸਭਾ ਦੀਆਂ 15 ਸੀਟਾਂ ਤੇ ਚੋਣ ਹੋਈ, ਜਿਸ ਤਰੀਕੇ ਨਾਲ ਉਹਨਾਂ ਨੇ ਉੱਥੇ ਵਿਰੋਧੀਆਂ ਨੂੰ ਚਿੱਤ ਕੀਤਾ, ਸੱਚਮੁੱਚ ਕਮਾਲ। ਤੇ ਸੋਚਣ ਵਾਲੀ ਗੱਲ ਹੈ ਕਿ ਕਾਂਗਰਸ ਕਿਵੇਂ ਮੁਕਾਬਲਾ ਕਰੂ। ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਅਖਿਲੇਸ਼ ਯਾਦਵ ਦੀ ਸਮਾਜਵਾਦੀ ਪਾਰਟੀ, ਜਿਹਦੇ 10-12 ਬੰਦੇ ਕੱਲ੍ਹ ਟੁੱਟੇ ਨੇ, ਉਹ ਕਿਵੇਂ ਮੁਕਾਬਲਾ ਕਰੂ ਆਉਣ ਵਾਲੇ ਟਾਈਮ ਦੇ ਵਿੱਚ। ਇੱਕ ਟਾਈਮ ਲੱਗਣ ਲੱਗਿਆ ਸੀ ਜਿਵੇਂ ਆਗਰਾ ਦੇ ਵਿੱਚ ਇਕੱਠ ਹੋਇਆ ਸੀ, ਇੱਕ ਟਾਈਮ ਲੱਗਣ ਲੱਗਿਆ ਸੀ ਜਿਵੇਂ ਇੰਡੀਆ ਗੱਠਜੋੜ ਜਿਹੜਾ ਹੈ ਉਹਨਾਂ ਦੇ ਵਿੱਚ ਸੀਟਾਂ ਦੀ ਸ਼ੇਅਰਿੰਗ ਤੋਂ ਬਾਅਦ ਹੌਸਲਾ ਉਹਨਾਂ ਦਾ ਵਧਿਆ ਸੀ। ਪਰ ਹੁਣ ਤਾਂ ਗੱਲ ਇਹ ਹੈ ਕਿ ਜਿਹੜੀਆਂ ਸਰਕਾਰਾਂ ਕਾਂਗਰਸ ਦੀਆਂ ਚੱਲ ਰਹੀਆਂ ਨੇ ਉਹ ਵੀ ਟੁੱਟਣ ਲੱਗੀਆਂ ਨੇ ਤੇ ਕੋਈ ਪਤਾ ਨਹੀਂ ਅੱਜ ਇਹ ਖਬਰ ਆ ਜੇ ਕਿ ਹਿਮਾਚਲ ਸਰਕਾਰ ਟੁੱਟ ਜੇ। ਹਿਮਾਚਲ ਦੇ ਵਿੱਚ ਇੱਕ ਸੀਟ ਸੀ, ਲੇਕਿਨ ਇੱਕ ਸੀਟ ਨੇ ਵੱਡਾ ਖੇਲਾ ਕਰਤਾ। ਹੁਣ ਤੁਸੀਂ ਦੇਖੋ, ਹਰਸ਼ ਮਹਾਜਨ ਉੱਥੇ ਜਿੱਤਿਆ, 40 ਵੋਟਾਂ ਹੋਣ ਤੇ ਜਿੱਤਿਆ ਕੌਣ? 25 ਵੋਟਾਂ ਵਾਲਾ। ਭਾਵੇਂ ਕਿ ਜਿੱਤਿਆ ਉਹ ਲਾਟਰੀ 'ਚ ਹੀ ਹੈ, ਕਿਉਂਕਿ 34 34 ਹੋ ਗਈਆਂ ਸੀ, ਪਰ 9 ਵੋਟਾਂ ਤੋੜੀਆਂ ਉਹਨਾਂ ਨੇ, 6 ਤੋੜੀਆਂ ਜਿਹੜੀਆਂ ਕਾਂਗਰਸੀਆਂ ਦੀਆਂ ਔਰ ਬਾਕੀ 3 ਆਜ਼ਾਦ ਨਾਲ ਲੈ ਗਏ। 34 ਉਹ ਹੋ ਗਏ, 34 ਇਹ ਹੋ ਗਏ। ਉਦੋਂ ਬਾਅਦ ਫਿਰ ਜਿਹੜਾ ਵੱਡਾ ਵਕੀਲ, ਅਮੀਰ ਵਕੀਲ ਹੈ ਦੇਸ਼ ਦਾ, ਅਭਿਸ਼ੇਕ ਮਨੂ ਸਿੰਘਵੀ, ਉਹ ਹਾਰ ਗਿਆ। ਹੁਣ ਗੱਲ ਤਾਂ ਇਹ ਹੈ ਉਹਦੀ, ਇਹ ਕੋਈ ਨਵੀਂ ਤਾਂ ਗੱਲ ਨਹੀਂ ਹੈ। ਵੈਸੇ ਇਹ ਨਹੀਂ ਕਿ ਇਹ ਪਹਿਲੀ ਵਾਰ ਹੋਈ ਹੈ ਕ੍ਰਾਸ ਵੋਟਿੰਗ ਰਾਜ ਸਭਾ, ਪਹਿਲਾਂ ਵੀ ਹੁੰਦੀ ਆਈ ਹੈ। ਜਦੋਂ ਕਾਂਗਰਸ ਪਾਵਰ 'ਚ ਉਦੋਂ ਹੀ ਹੁੰਦੀ ਆਈ ਹੈ, 98 'ਚ ਵੀ ਹੋਈ ਹੈ। 98 'ਚ ਤਾਂ ਉਦੋਂ ਜਿਹੜਾ ਹੈ ਸ਼ਰਦ ਪਵਾਰ ਦੀ ਪਾਰਟੀ ਐਨਸੀਪੀ ਬਣ ਗਈ ਸੀ। ਮਤਲਬ ਉਸ ਵੇਲੇ ਨਜਮਾ ਹੈਪਤੁੱਲਾ ਤੇ ਰਾਮ ਪ੍ਰਧਾਨ ਕਾਂਗਰਸ ਦੇ ਸੀ ਤੇ ਉਧਰੋਂ ਪ੍ਰਬੋਧ ਮਹਾਜਨ ਸੀ ਬੀਜੇਪੀ ਦਾ। ਜਿਸ ਤਰੀਕੇ ਨਾਲ 10 ਬੰਦੇ ਟੁੱਟੇ ਸੀ, ਕਾਂਗਰਸ ਦੇ। ਤਾਂ ਉਹ ਤਾਂ ਉਦੋਂ ਵੀ ਟੁੱਟਦੇ, ਤੋੜ ਭੰਨ 'ਚ ਤਾਂ ਮਾਹਰ ਹੈ ਭਾਰਤੀ ਜਨਤਾ ਪਾਰਟੀ, ਇਹ ਤਾਂ ਕੋਈ ਉਹ ਗੱਲ ਨਹੀਂ ਹੈ। ਲੇਕਿਨ ਕੱਲ੍ਹ ਕੱਲੀ ਤੋੜ ਭੰਨ ਦੀ ਰਾਜ ਸਭਾ ਦੀ ਸੀਟ ਦੀ ਨਹੀਂ ਵੀ ਸਿੰਘ ਵੀ ਹਾਰ ਗਿਆ, ਗੱਲ ਤਾਂ ਹੈ ਕਿ ਸੁੱਖੂ ਵੀ ਗਿਆ ਲੱਗਦਾ। ਸੁੱਖੂ ਜਿਹੜਾ ਕਿ ਸੀਐਮ ਹੈ ਹਿਮਾਚਲ ਦਾ, ਮਤਲਬ ਇਹ ਹੈ ਕਿ ਹਿਮਾਚਲ ਦੀ ਕਾਂਗਰਸ ਦੀ ਸਰਕਾਰ, ਉਹਦੀ ਪ੍ਰੋਬਲਮ ਆਈ ਪਈ ਹੈ। ਦੇਖੋ, ਇਹਨਾਂ ਕੋਲ ਬੰਦੇ ਨਹੀਂ ਸਾਂਭੇ ਜਾਂਦੇ ਆਪਦੇ ਬੰਦੇ। ਰਾਤ ਨੂੰ ਤੁਹਾਡੇ ਨਾਲ ਡਿਨਰ ਕਰਦੇ ਨੇ, ਸਵੇਰੇ ਉਹ ਪੰਚਕੂਲਾ ਬੈਠੇ ਨੇ ਤੇ ਵੋਟ ਜਿਹੜੀ ਹੈ ਉਹਨਾਂ ਨੇ ਪਾਈ ਹੈ ਕਾਂਗਰਸੀ ਤੇ ਭਾਰਤੀ ਜਨਤਾ ਪਾਰਟੀ ਦੇ ਹਰਸ਼ ਮਹਾਜਨ ਨੂੰ। ਤੇ ਹੁਣ ਮੰਗ ਕਰਨੀ ਸੀ, ਬਜਟ ਸੈਸ਼ਨ ਚੱਲ ਰਿਹਾ ਹੈ, ਕਿੰਨੀ ਕੁ 34-34 ਨੇ ਇਨ ਬਿਟਵੀਨ ਤੋੜ ਤੇ ਹੋਰ ਬੰਦੇ, ਪਤਾ ਹੀ ਲੱਗਿਆ ਕਿ ਪੰਜ, ਦੋ ਮੰਤਰੀ ਨੇ, ਹੋਰ ਐਮਐਲਏ ਨੇ ਪੰਜ ਤੋੜ ਲਏ ਤੇ ਸਰਕਾਰ ਬਣ ਜੂਗੀ ਇਹਦੀ ਭਾਰਤੀ ਜਨਤਾ ਪਾਰਟੀ ਦੀ। ਕੀ ਫਰਕ ਪੈਂਦਾ? ਏਕਨਾਥ ਸ਼ਿੰਦੇ ਨੂੰ ਨਹੀਂ ਬਣਾਇਆ ਉੱਥੇ ਮਹਾਰਾਸ਼ਟਰ 'ਚ, ਇਹਨਾਂ 'ਚ ਬਣਾ ਦੇਣਗੇ ਕਿਸੇ ਨੂੰ। ਮੈਂ ਤੁਹਾਨੂੰ ਦੱਸਿਆ ਵੀ ਹਰ ਹੀਲਾ ਵਰਤਦੀ ਹੈ। ਹਰ ਹੀਲੇ ਦਾ ਮਤਲਬ ਇਹੀ ਹੈ, ਸ਼ਾਮ ਦਾਮ ਦਾ। ਪਹਿਲਾਂ ਤਾਂ ਲਾਲਚ ਦੇ ਦਿਓ, ਦਾਮ ਦੇ ਦਿਓ, ਖਰੀਦ ਲੈਂਦੇ ਨੇ। ਜੇ ਨਹੀਂ ਖਰੀਦਦੇ ਤਾਂ ਉਹ ਮਗਰ ਲਾ ਲੈਂਦੀ ਹੈ ਬੰਦੇ ਵੀ ਦੇਖ, ਇਹ ਦੇਸ਼ ਹੈ ਸਾਡਾ, ਪੈਸੇ ਨਾਲ ਬੰਦਾ ਜਿੱਤਦਾ ਹੈ ਤੇ ਜਿੱਤ ਕੇ ਪੈਸੇ ਕਮਾਉਂਦਾ ਹੈ। ਪੈਸੇ ਕਮਾਉਣ ਦੇ ਗਲਤ ਤਰੀਕੇ ਹੁੰਦੇ ਨੇ, ਪਾਪਾਂ ਬਾਜ਼ ਤਾਂ ਆਉਂਦੀ ਨੀ ਮਾਇਆ, ਤੇ ਉਹ ਲੱਭ ਲੈਂਦੇ ਨੇ। ਕਿਸੇ ਨੂੰ IT ਦਾ ਡਰ, ਕਿਸੇ ਨੂੰ ਈਡੀ ਦਾ ਡਰ, ਅਗਲਾ ਕਹਿੰਦਾ ਇੱਧਰ ਚੱਲੋ, ਨਹੀਂ ਮਾਰੇ ਜਾਵਾਂਗੇ। ਅਜੀਤ ਪਵਾਰ ਨਹੀਂ ਗਿਆ, ਇੱਧਰ ਆ ਕੇ ਡਿਪਟੀ ਸੀਐਮ ਵੀ ਬਣ ਜਾਵਾਂਗੇ। ਤੋ ਡਰਾ ਲਏ, ਜਿਵੇਂ ਮਰਜ਼ੀ ਖਰੀਦ ਲਏ, ਡਰਾ ਲਏ, ਵੰਡ ਲਏ, ਉਹਦੇ ਨਾਲ ਇਹਨੂੰ ਆਪਰੇਸ਼ਨ ਲੋਟਸ ਕਹਿ ਲਓ, ਜੋ ਮਰਜ਼ੀ ਕਹਿ ਲਓ, ਹਿਮਾਚਲ 'ਚ ਤਾਂ ਉਹਨਾਂ ਨੇ ਵੱਡਾ ਖੇਲਾ ਕਰਤਾ। ਖੇਲਾ ਤਾਂ ਯੂਪੀ 'ਚ ਵੀ ਕਰ ਗਏ। ਯੂਪੀ 'ਚ ਉਹਨਾਂ ਦੇ, ਯੂਪੀ ਦੇ ਵਿੱਚ 8 ਜਿੱਤਣੇ ਸੀ, 7 ਜਿੱਤਣੇ ਸੀ, ਤਿੰਨ ਸਮਾਜਵਾਦੀਆਂ ਨੂੰ ਆਉਣੇ ਸੀ, ਹੁਣ ਉੱਥੇ 8 ਜਿੱਤੇ ਨੇ ਜਿਹੜੀਆਂ ਵੋਟਾਂ ਸੀ ਉਹਦੇ ਮੁਤਾਬਕ। ਲੇਕਿਨ ਕਰ ਗਏ ਇੱਕ 12 ਬੰਦੇ ਜਿਹੜੇ ਨੇ ਕ੍ਰਾਸ ਵੋਟਿੰਗ ਉਧਰ ਹੋਈ ਹੈ। ਕਹਿ ਲਓ ਜੀ ਆਤਮਾ ਦੀ ਆਵਾਜ਼, ਇਹ ਇਮਾਨ ਵਿਕ ਗਿਆ ਇਹਦਾ। ਨਾਲੇ ਜਿਹੜਾ ਬੰਦਾ ਸਿਆਸਤ ਚ ਆ ਗਿਆ, ਕਿਹੜਾ ਇਮਾਨ ਉਹਦਾ, ਕੀ ਨੈਤਿਕਤਾ, ਕਿਹੜਾ ਸਿਧਾਂਤ, ਸਿਧਾਂਤਹੀਨ ਸਿਆਸਤ ਹੋਈ ਪਈ ਹੈ। ਉਹ ਲੋਕ ਵਿਚਾਰੇ ਕੀ ਕਰਨ, ਅਸਲ ਦੁੱਖ ਤਾਂ ਇਹੀ ਹੈ, ਲੋਕਾਂ ਦੇ ਹੱਥ 'ਚ ਕੁਝ ਨਹੀਂ। ਹੁਣ ਤੁਸੀਂ ਵੋਟ ਕਿਸੇ ਪਾਰਟੀ ਨੂੰ ਪਾਉਂਦੇ ਹੋ ਤਾਂ ਉੱਥੇ ਤੁਹਾਡੇ ਹੱਥ 'ਚ ਕੀ ਹੈ? ਉਦੋਂ ਬਾਅਦ ਬੰਦਾ ਕਿੱਧਰ ਚਲੇ ਜਾਂਦਾ। ਤੇ ਚਲੋ ਮੰਨ ਲਓ ਜੀ, ਕਹਿੰਦੇ ਜੀ ਇਹੋ ਜਿਹੇ ਬੰਦਿਆਂ ਨੂੰ ਵੋਟ ਪਾਉਣੀ, ਕਿਹਨੂੰ ਪਾਉਂਗੇ ਜੀ? ਸਾਰੇ ਇਹੋ ਜਿਹੇ ਹੋਣ ਜੇ।
ਜੇ ਸਾਰੇ ਇੱਕੋ ਜਿਹੇ ਹੋਣ, ਸਿਆਸਤ 'ਚ ਆਉਂਦੇ ਹੀ ਹੁਣ ਇਹੋ ਜਿਹੇ ਨੇ, ਤੇ ਉਹਨਾਂ ਦੀ ਕੋਈ ਵਿਚਾਰਧਾਰਾ ਨਹੀਂ ਤੇ ਕੁਛ ਨਹੀਂ ਹੁੰਦਾ, ਤੇ ਕੀ ਕਰ ਲੋਗੇ ਤੁਸੀਂ? ਲਓ ਜੀ, ਦੋ ਸਮਾਜਵਾਦੀ ਜਿੱਤੇ ਨੇ, ਇੱਕ ਉਹ, ਤਾਂ ਇਹਦਾ ਮਤਲਬ ਸਾਰਾ ਕੰਮ ਤੇ ਜ਼ੋਰ ਲਾਇਆ ਪਿਆ। ਪਰ ਮੈਂ ਜਿਹੜੀ ਗੱਲ ਕਰਦਾ, ਜ਼ਿਆਦਾ ਅਸਰ ਤਾਂ ਹੁਣ ਜਿਹੜਾ ਲੱਗਦਾ ਸੀ ਕਿ ਨਿਤੀਸ਼ ਕੁਮਾਰ ਨੂੰ ਇਹਨਾਂ ਨੇ ਮੁੱਖ ਮੰਤਰੀ ਬਣਾਇਆ ਸੀ, ਉਹਦੀ ਅਗਲੀ ਪਲਟੀ ਦੇਖਣੀ ਚਾਹੁੰਦਾ। ਬੜਾ ਕਮਾਲ ਹੈ। ਹੁਣ ਦੋ ਕਿਸਮ ਦੀ, ਜਾਂ ਤਾਂ ਉਹ ਪਲਟੀ ਮਾਰੂਗਾ, ਦੁਬਾਰਾ ਜਾਊ ਲਾਲੂ ਪ੍ਰਸਾਦ ਯਾਦਵ ਕੋਲ, ਫਿਰ ਬਣੂ ਚਾਚਾ ਤੇਜਸਵੀ ਦਾ, ਜਿਹੜਾ ਕਹਿੰਦਾ ਸੀ ਚਾਹੇ ਮਰ ਜਾ ਮੈਂ ਪਾਰਟੀ ਨਹੀਂ ਬਦਲਦਾ। ਉਹਨੂੰ ਅਸਲ ਪਾਰਟੀ ਬਦਲਣੀ ਕਿਉਂ ਪੈ ਰਹੀ ਹੈ? ਉਹ ਇਸ ਕਰਕੇ ਬਿਹਾਰ ਦੇ ਵਿੱਚ ਕਿ ਕਾਂਗਰਸੀ ਟੁੱਟ ਕੇ ਆ ਗਏ ਹੁਣ, ਦੋ ਕਾਂਗਰਸੀ, ਇੱਕ ਆਰਜੇਡੀ ਦਾ, ਤਿੰਨ ਆ ਗਏ ਟੁੱਟ ਕੇ ਭਾਰਤੀ ਜਨਤਾ ਪਾਰਟੀ 'ਚ। ਪਤਾ ਇਹ ਲੱਗਿਆ ਕਿ ਇਹਨੂੰ 13 ਚਾਹੀਦੇ ਨੇ, 75 ਹੈਗੇ ਨੇ ਉਹ। ਜੇ ਉਹ ਆਪਣੇ ਪੱਧਰ ਤੇ ਮੈਜੋਰਟੀ ਬਣ ਜਾਂਦੀ ਹੈ ਭਾਰਤੀ ਜਨਤਾ ਪਾਰਟੀ ਦੀ, ਉਹਨਾਂ ਨੇ ਨਿਤੀਸ਼ ਤੋਂ ਕੀ ਲੈਣਾ? ਇਲੈਕਸ਼ਨ ਤੋਂ ਪਹਿਲਾਂ ਆਪਦੀ ਸਰਕਾਰ ਬਣਾ ਲੈਣਗੇ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ। ਨਿਤੀਸ਼ ਵੈਸੇ ਵੀ ਤੀਜੇ ਨੰਬਰ ਦੀ ਪਾਰਟੀ ਹੈ, 45 ਨੇ ਉਹਦੇ ਕੋਲ। ਪਰ ਇੰਨੀ ਗੱਲ ਵੀ ਆਪਦੇ ਸੰਭਾਲੇ ਹੋਏ ਨੇ। ਹੁਣ ਲੱਗ ਇਹ ਰਿਹਾ ਜਾਂ ਹੋ ਇਹ ਸਕਦਾ ਕਿ ਨਿਤੀਸ਼ ਕੁਮਾਰ ਆਪਦੀ ਖੇਡ ਖੇਡੇ, ਹੈ ਤਾਂ ਉਹ ਵੀ ਘਾਗ ਲੀਡਰ। ਇੱਕ ਤਾਂ ਉਹਦੇ ਕੋਲ ਆਪਸ਼ਨ ਹੈ ਵੀ ਉਹ ਸਰਕਾਰ ਹੀ ਤੁੜਵਾ ਦੇ ਕਿ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਮਿਨੋਰਟੀ ਚ ਹਾਂ, ਸਰਕਾਰ ਚੋਣਾਂ ਦੌਰਾਨ ਇਸ ਮੁੱਖ ਮੰਤਰੀ ਕਰਵਾ ਸਕਦਾ। ਲੇਕਿਨ ਕਰਨਾ ਕਿਹਨੇ ਹੈ? ਅਮਿਤ ਸ਼ਾਹ, ਉੱਥੇ ਬੈਠਾ ਗ੍ਰਹਿ ਮੰਤਰੀ, ਨਹੀਂ ਹੋਊਗਾ। ਜੇ ਨਹੀਂ ਹੋਊਗਾ ਤਾਂ ਫਿਰ ਅੱਗੇ ਕੀ ਹੋਊਗਾ? ਦੂਜੀ ਆਪਸ਼ਨ ਨਿਤੀਸ਼ ਕੁਮਾਰ ਕੋਲ ਇਹ ਹੈ, ਜਦੋਂ ਉਹਨੂੰ ਲੱਗੇ ਕਿ ਭਾਰਤੀ ਜਨਤਾ ਪਾਰਟੀ ਮੇਰੇ ਨਾਲ ਕਰ ਰਹੀ ਹੈ ਹੁਣ ਧੋਖਾ, ਉਹ ਦੁਬਾਰਾ ਜਾ ਕੇ ਚਰਨਾਂ 'ਚ ਬਹਿ ਜੇ ਲਾਲੂ ਪ੍ਰਸਾਦ ਯਾਦਵ ਦੇ ਵੀ ਆ ਜਾਓ ਆਪਾਂ ਇਕੱਠੇ ਹੋਈਏ, ਇਹ ਤਾਂ ਮਾਰਤਾ ਸੀ ਮੈਨੂੰ। ਤੇ ਹੁਣ ਉਲਟ ਵੀ ਹੋ ਸਕਦਾ ਈਵਨ ਤੇਜਸਵੀ ਯਾਦਵ, ਬਾਕੀ ਨਾਲ ਤਾਂ ਠੀਕ ਹੈ, ਤੇਜਸਵੀ ਨੂੰ ਕਹੇ ਆ ਇਹ ਤਾਂ ਚਲੋ ਜੋ ਕੁਝ ਹੋਣਾ ਸੀ ਹੋ ਗਿਆ, ਆਪਾਂ ਫੇਰ ਇਕੱਠੇ ਹੋਈਏ। ਯਾਨੀ ਬਿਹਾਰ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇਹ ਹੈ ਸਾਡੇ ਦੇਸ਼ ਦੀ ਰਾਜਨੀਤੀ। ਇੱਕ ਦਿਨ ਦੇ ਵਿੱਚ ਕੀ ਕੁਝ ਹੋ ਰਿਹਾ। ਮੈਨੂੰ ਤਾਂ ਇਹ ਵੀ ਪਤਾ ਲੱਗਾ ਅਸਾਮ 'ਚ ਵੀ ਕਾਂਗਰਸ ਟੁੱਟ ਰਹੇ ਨੇ, ਤੇ ਹੁਣ ਕਾਂਗਰਸ ਟੁੱਟ ਰਹੇ ਹੈ, ਉਹਨਾਂ ਕੋਲ ਇੱਕ ਬੰਦੇ ਫੁੱਲ ਟਾਈਮ ਬੈਠੇ ਨੇ ਕੰਮ ਕਰਨ ਨੂੰ, ਤਾਂ ਹੀ ਉਹ ਪਾਵਰ 'ਚ ਨੇ। ਨਾਗਪੁਰ ਬੈਠਾ ਨਿਗਾਹ ਰੱਖਣ ਨੂੰ, ਤੇ ਇੱਥੇ ਤਾਂ ਹਿਮਾਚਲ ਦਾ ਇਹਨਾਂ ਦਾ ਸ਼ੁਕਲਾ ਸੀ, ਉਹ ਕ੍ਰਿਕਟ ਖੇਡੀ ਜਾਂਦਾ। ਹੁਣ ਪਤਾ ਹੀ ਨਹੀਂ ਪ੍ਰਿਯੰਕਾ ਗਾਂਧੀ ਨੂੰ ਕੀ ਪਤਾ ਉੱਥੇ ਰੋਡ ਮਾਰਚ ਜਿਹੜੇ ਸ਼ੋਅ ਕਰ ਰਹੀ ਹੈ। ਤੋ ਜਿਹੜਾ ਮੈਨੂੰ ਇਹ ਲੱਗਦਾ ਹੈ ਕਿ ਹਾਲਾਤ ਜਿਹੜੇ ਬਣੇ ਹੋਏ ਨੇ ਨਾ, ਸੱਚਮੁੱਚ ਹੀ ਹਾਲ ਦੀ ਘੜੀ ਮੋਦੀ ਨੂੰ ਹਰਾਉਣਾ ਬਹੁਤ ਔਖਾ ਲੱਗਦਾ, ਕਿਉਂਕਿ ਸਾਹਮਣੇ ਕੋਈ ਉਸ ਪੱਧਰ ਦਾ ਲੀਡਰ ਨਜ਼ਰ ਨਹੀਂ ਆ ਰਿਹਾ। ਜਦੋਂ ਹੁੰਦਾ ਦੇਖਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ 'ਚ।